ਦੇ ਕੇ ਬੈਠੇ ਹੋ, ਕੀ ਗੱਲਬਾਤ ਹੋਈ ਜੀ ਸਾਰੀ?
ਦੇਖੋ, ਗੱਲ ਇਹ ਹੈ, ਮੈਨੂੰ ਗੁਪਤ ਸੂਚਨਾ ਤੇ ਪਤਾ ਲੱਗਾ ਵੀ ਦਤਿਆਲ ਦੇ ਵਿੱਚ ਜਿਹੜੀ ਹੈ ਕਮਾਦ ਨੂੰ ਉਜਾੜ ਕੇ ਤੇ ਉੱਥੇ ਮਾਈਨਿੰਗ ਕੀਤੀ ਜਾ ਰਹੀ ਹੈ। ਮੈਂ ਕਿਸੇ ਨੂੰ ਦੱਸਿਆ, ਮੈਂ ਕਿਹਾ ਜੇ ਮੈਂ ਕਿਸੇ ਨੂੰ ਦੱਸਿਆ ਤੇ ਮਿੰਟ 'ਚ ਉਹਨਾਂ ਕੋਲ ਖਬਰ ਚੱਲ ਜਾਣੀ ਤੇ ਮਿੰਟ ਮਿੰਟ ਭੱਜ ਜਾਣਾ ਵਾ। ਉਹਦੇ ਬਾਵਜੂਦ ਵੀ ਉਹਨਾਂ ਨੂੰ ਪਤਾ ਲੱਗ ਗਿਆ। ਡਰਾਈਵਰ ਜਿਹੜੇ ਆ, ਪਹਿਲੇ ਉਹਨਾਂ ਕੋਸ਼ਿਸ਼ ਕੀਤੀ ਨੱਠਣ ਦੀ। ਉਹਦੇ ਤੋਂ ਪਹਿਲੇ ਆਪਾਂ ਇੱਕ ਨਾ ਟਰੈਕਟਰ ਵਿੱਚ ਖੜਾ ਕਰਤਾ ਵੀ ਜਿਹਦੇ 'ਚੋਂ ਭੱਜਣ ਨਾ। ਡਰਾਈਵਰ ਜਿਹੜੇ ਆ ਉਹ ਵਿੱਚ ਹੀ ਗੱਡੀਆਂ ਛੱਡ ਕੇ, ਤੁਹਾਡੇ ਸਾਹਮਣੇ ਆ ਦੋ ਟਿੱਪਰ ਹੈ, ਇੱਕ ਗੰਨੇ ਵਾਲੀ ਟਰਾਲੀ ਹੈ ਜਿਹਦੇ 'ਚ ਗੰਨਾ ਨਾਲ ਨਾਲ ਵੱਢੀ ਆ ਰਿਹਾ ਤੇ ਉਹਦੇ 'ਚ ਪਾਈ ਆ ਰਿਹਾ, ਤੇ ਇੱਕ ਵੱਡੀ ਪੋਕਲੈਂਡ ਹੈ ਕੈਸ਼ ਕੰਪਨੀ L&T ਦੀ। ਮੈਂ ਅੱਜ ਇਸ ਕਰਕੇ ਇੱਥੇ ਆਇਆ ਵੀ ਅੱਜ 3 ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ। ਬੜੇ ਵੱਡੇ ਜੰਗੀ ਪੱਧਰ ਦੇ ਉੱਤੇ ਇਹਨਾਂ ਦਾਅਵੇ ਕੀਤੇ ਸੀ ਕਿ 500 ਰੁਪਏ ਸੈਂਕੜਾ ਰੇਤਾ ਵੇਚਾਂਗੇ, ਪੰਜਾਬ ਜਿਹੜਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਨਸ਼ਿਆਂ ਤੋਂ ਮੁਕਤ ਪੰਜਾਬ ਬਣਾਵਾਂਗੇ, ਬਿਲਕੁਲ ਭੇਦਭਾਵ ਛੱਡ ਕੇ ਤੇ ਫਸਟ ਕਲਾਸ ਇੱਥੇ ਆਪਾਂ ਤਰੱਕੀ ਕਰਾਵਾਂਗੇ। ਫਿਰ ਇਹਨਾਂ ਕਿਹਾ 20,000 ਕਰੋੜ ਰੁਪਈਆ ਅਸੀਂ ਇੱਕ ਸਾਲ ਦਾ ਮਾਈਨਿੰਗ ਦੇ ਪੈਸੇ ਇਕੱਠੇ ਕਰਾਂਗੇ। ਅੱਜ 3 ਸਾਲ ਸਰਕਾਰ ਬਣੀ ਦੀ ਹੋ ਗਿਆ। ਇਹ ਦੱਸਣ ਬੜੀ ਹੈਰਾਨਗੀ ਨਾਲ ਗੱਲ ਇਹ ਕਰਨੀ ਪੈ ਰਹੀ ਆ ਵੀ ਐਕਸੀਅਨ ਸਾਹਿਬ ਜਿਹੜੇ ਮਾਈਨਿੰਗ ਡਿਪਾਰਟਮੈਂਟ ਦੇ ਉਹ ਆਏ ਨੇ। ਪਹਿਲੇ ਮੈਂ ਇੱਥੇ ਆ ਕੇ ਸਾਰੇ ਦੀ ਵੀਡੀਓ ਬਣਾਈ, ਵੀਡੀਓ ਬਣਾ ਕੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਫੋਨ ਚੁੱਕਿਆ ਨਹੀਂ। ਉਹਦੇ ਤੋਂ ਬਾਅਦ ਮੈਂ ਡੀਐਸਪੀ ਨੂੰ ਫੋਨ ਕੀਤਾ, ਉਹਨਾਂ ਫੋਨ ਚੁੱਕਿਆ ਨਹੀਂ। ਉਹਦੇ ਤੋਂ ਬਾਅਦ ਮੈਂ ਐਸਐਚਓ ਨੂੰ ਫੋਨ ਕੀਤਾ ਤੇ ਐਸਐਚਓ ਕਹਿੰਦਾ ਵੀ ਮੈਂ ਆ ਰਿਹਾ। ਉਹਦੇ ਤੋਂ ਬਾਅਦ ਫਿਰ ਮੈਂ ਐਕਸੀਅਨ ਮਾਈਨਿੰਗ ਡਿਪਾਰਟਮੈਂਟ ਦਾ ਉਹਨੂੰ ਫੋਨ ਕੀਤਾ, ਉਹ ਕਹਿੰਦਾ ਜੀ ਅਸੀਂ ਬੰਦੇ ਭੇਜ ਰਹੇ ਹਾਂ, ਅਸੀਂ ਆ ਰਹੇ ਹਾਂ। ਚਲੋ, ਉਹਦੇ ਤੋਂ ਬਾਅਦ ਫਿਰ ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ, ਡੀਸੀ ਸਾਹਿਬ ਨੇ ਫੋਨ ਚੁੱਕਿਆ ਨਹੀਂ, ਲੇਕਿਨ ਡੀਸੀ ਸਾਹਿਬ ਦਾ ਫੋਨ ਫਿਰ ਦੁਬਾਰਾ ਆ ਗਿਆ, ਉਹਨੇ ਕਿਹਾ ਦੱਸੋ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਮੈਂ ਜਿੱਥੇ ਖੜਾ, ਮੈਂ ਲਾਈਵ ਹੋ ਕੇ ਤੁਹਾਨੂੰ ਦੱਸਦਾ ਪਿਆ ਵੀ 30-30 ਫੁੱਟ ਜਿਹੜੀ ਏ ਕਲਾਸ ਜ਼ਮੀਨ ਜਿਹਦੇ ਵਿੱਚ ਕਮਾਦ ਗੰਨਾ ਲੱਗਾ ਹੋਇਆ, ਮਾਲਵੇ ਦੇ ਵਿੱਚ ਜਿਹੜਾ ਕਮਾਦ ਆ ਉਹ ਬੜੀ ਵਧੀਆ ਧਰਤੀ ਕਹਿੰਦੇ ਆ, ਤੇ ਉੱਥੇ ਵੀ ਗੰਨਾ ਜਿਹੜਾ 500 ਕੁਇੰਟਲ ਤੋਂ ਵੱਧ ਨਹੀਂ ਦਿੰਦਾ। ਤੁਹਾਡੇ ਸਾਹਮਣੇ ਮੈਂ ਕਿਸਾਨ ਤੁਹਾਡੇ ਸਾਹਮਣੇ ਬੋਲ ਦੇਗਾ ਵੀ ਇਸ ਧਰਤੀ ਦੇ ਵਿੱਚ ਜਿਸ ਜਗ੍ਹਾ ਤੇ ਅਸੀਂ ਖੜੇ ਆ, ਜਿੱਥੇ ਆਪਾਂ ਬੈਠੇ ਆ, ਇੱਥੇ 600 ਕੁਇੰਟਲ ਗੰਨਾ ਜਿਹੜਾ ਨਿਕਲਦਾ। ਗੰਨਾ ਕਿਉਂ ਨਿਕਲਦਾ? ਗੰਨਾ ਇਸ ਕਰਕੇ ਨਿਕਲਦਾ ਵੀ ਇਹ ਜਿਹੜੀ ਜ਼ਮੀਨ ਹੈ ਸਾਡੀ ਘੱਸੂ ਵਾਲੀ ਹੈ, ਇਹਦੇ ਵਿੱਚ ਕੁਛ ਰੇਤ ਦੇ ਕਣ ਹੁੰਦੇ ਆ, ਉੱਥੇ ਗੰਨਾ ਬਹੁਤ ਜ਼ਿਆਦਾ ਹੁੰਦਾ। ਉਹ ਤੁਹਾਡੇ ਸਾਹਮਣੇ ਆ, ਆਲੇ ਦੁਆਲੇ ਸਾਰੇ ਗੰਨਾ ਲੱਗਾ। ਐਕਸੀਅਨ ਸਾਹਿਬ ਨੂੰ ਮੈਂ ਪੁੱਛਿਆ ਵੀ ਆਕਸ਼ਨ ਹੋਈ ਆ, ਉਹ ਕਹਿੰਦਾ ਇਹ ਜਗ੍ਹਾ ਆਕਸ਼ਨ ਹੋਈ ਹੈ। ਮੈਂ ਕਿਹਾ ਵਾਹ ਵੀ ਐਕਸੀਅਨ ਸਾਹਿਬ, ਤੁਸੀਂ ਇੰਜੀਨੀਅਰ ਹੋ, ਚੰਗੀ ਜਗ੍ਹਾ ਦੀ। ਮੈਂ ਕਿਹਾ ਤੁਹਾਨੂੰ ਸਰਕਾਰ ਪੈਸੇ ਦਿੰਦੀ ਹੈ, ਨਾ ਲੋਕਾਂ ਦਾ ਨੁਕਸਾਨ ਹੋਣਾ ਚਾਹੀਦਾ, ਨਾ ਸਰਕਾਰ ਦਾ ਨੁਕਸਾਨ ਹੋਣਾ ਚਾਹੀਦਾ। ਇਹ ਏ ਕਲਾਸ ਧਰਤੀ ਹੈ ਜਿਹਦੇ ਉੱਤੇ ਤੁਸੀਂ ਗੰਨਾ ਪਟਵਾ ਕੇ ਤੇ ਆਕਸ਼ਨ ਕਰ ਰਹੇ ਹੋ। ਫਿਰ ਮੈਂ ਕਿਹਾ ਚਲੋ ਜਿਹੜੇ ਆਕਸ਼ਨ ਹੋ ਜਾਂਦੀ ਹੈ ਤੇ ਬਕਾਇਦਾ ਉਹਦੀ ਨਿਸ਼ਾਨਦੇਹੀ ਹੁੰਦੀ ਹੈ, ਦੱਸੋ ਨਿਸ਼ਾਨਦੇਹੀ ਹੋਈ ਹੈ? ਉਹ ਕਹਿੰਦੇ ਆ 10/23/2024 ਨੂੰ ਨਿਸ਼ਾਨਦੇਹੀ ਹੈ। ਇਹਦਾ ਮਤਲਬ ਹੈ ਅੱਜ 20 ਦਿਨ ਪਹਿਲੇ ਨਿਸ਼ਾਨਦੇਹੀ ਹੋਈ ਹੈ। ਹੁਣ ਤੁਸੀਂ ਮੈਨੂੰ ਦੱਸ ਦਿਓ ਕਿ 20 ਫੁੱਟ ਉੱਚਾ ਗੰਨਾ ਲੱਗਾ ਹੈ, ਇਹ ਗੰਨੇ ਦੇ ਵਿੱਚ ਕਿੱਦਾਂ ਨਿਸ਼ਾਨਦੇਹੀ ਕਰਤੀ? ਫਿਰ ਇਹ ਜਿਹੜਾ ਇਸ ਪਾਸੇ ਸੱਜੇ ਪਾਸੇ ਮਾਲਕ ਹੈ, ਉਹ ਸਾਹਿਬ ਸਿੰਘ ਸਾਬਾ ਹੈ। ਉਹ ਕਹਿੰਦਾ ਨਾ ਮੈਨੂੰ ਦੱਸਿਆ, ਮੇਰਾ ਕਮਾਦ ਉਜਾੜ ਦਿੱਤਾ ਹੈ। ਉਹ ਚੀਕਾਂ ਮਾਰਨ ਡੇ ਆ। ਤੇ ਫਿਰ ਨਿਸ਼ਾਨਦੇਹੀ ਕਿੱਦਾਂ ਕੀਤੀ ਹੈ ਨਾ? ਮੇਰੇ ਕਹਿਣ ਦਾ ਮਤਲਬ ਇਹ ਆ ਵੀ ਵਿੱਚੇ ਮਾਈਨਿੰਗ ਡਿਪਾਰਟਮੈਂਟ, ਵਿੱਚੇ ਮੰਤਰੀ ਮੰਡਲ, ਵਿੱਚੇ ਖਾਕੀ ਵਰਦੀ ਵਾਲੇ, ਇਹ ਸਾਰੇ ਚੋਰ ਕੁੱਤੀ ਰਲੇ ਹੋਏ ਨੇ ਔਰ ਇਹ ਲੁੱਟ ਪੂਰੀ ਪਾਈ ਦੀ ਹੈ ਔਰ ਧੱਕੇ ਨਾਲ ਕਰਾਈ ਜਾ ਰਹੇ ਨੇ। ਔਰ ਜਿਹੜੇ ਬੰਦੇ ਪੰਜਾਬ ਸਰਕਾਰ ਨੇ ਜਦੋਂ ਮੱਟੀ ਕੋਟ ਡੈਮ ਦੀ ਅਗਲੇ ਪਾਸੇ ਜਿਹੜਾ ਬਰਾਜ ਬਣਦਾ ਪਿਆ, ਉਹ ਜਗ੍ਹਾ ਨੂੰ ਸਾਫ਼ ਕਰਨ ਲਈ, ਗਹਿਰਾਈ ਕਰਨ ਲਈ ਉੱਥੇ ਆਕਸ਼ਨ ਕਰਤੇ ਤਿੰਨ ਚਾਰ ਠੇਕੇਦਾਰ ਨੇ। ਉੱਥੋਂ ਮਾਲ ਜਿਹੜੇ ਇੱਥੇ ਆਕਸ਼ਨ ਕਰਤੇ ਤਿੰਨ ਚਾਰ ਠੇਕੇਦਾਰ ਨੇ, ਉੱਥੋਂ ਮਾਲ ਜਿਹੜੇ ਕ੍ਰੈਸ਼ਰ ਵਾਲੇ ਲਿਆ ਰਹੇ ਨੇ ਔਰ ਮੁੱਲ ਮਾਲ ਲਿਆ ਰਹੇ ਨੇ, ਉਹਨਾਂ ਨੂੰ 22, 23, 2400 ਰੁਪਈਆ ਕਾਸਟ ਕਰ ਰਹੇ ਆ ਆਪਣੇ ਕ੍ਰੈਸ਼ਰ ਦੇ ਕੱਚਾ ਮਾਲ। ਉਹ ਜਿਹੜੇ ਬੰਦੇ ਉੱਥੋਂ ਲਿਆ ਰਹੇ ਨੇ, ਉਹਨਾਂ ਨੂੰ ਮਾਈਨਿੰਗ ਨਹੀਂ ਕਰਨ ਦਿੰਦੇ, ਤੇ ਜਿਹੜੇ ਬੰਦੇ ਇੱਦਾਂ ਚੋਰੀ ਛੱਪੇ ਡਾਕਾ ਮਾਰ ਰਹੇ ਨੇ, ਡਕੈਤੀ ਕਰ ਰਹੇ ਨੇ, ਉਹਨਾਂ ਨੂੰ ਕ੍ਰੈਸ਼ਰ। ਤੁਹਾਡੇ ਸਾਹਮਣੇ ਮਾਈਨਿੰਗ ਡਿਪਾਰਟਮੈਂਟ ਵੀ ਆਈ ਹੈ, ਪੁਲਿਸ ਪ੍ਰਸ਼ਾਸਨ ਵੀ ਆਇਆ, ਤੇ ਕੋਈ ਅਸਰ ਨਹੀਂ ਇਹਨਾਂ ਦੇ ਕਹਿਣ ਦੇ ਉੱਤੇ। ਮੈਂ ਸਾਡੇ ਪਾਰਲੀਮੈਂਟ ਹਲਕੇ ਦੇ ਸੁਖਜਿੰਦਰ ਰੰਧਾਵਾ ਜੀ, ਉਹਨਾਂ ਨੂੰ ਅਵਗਤ ਕਰਾਤਾ ਹੈ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਡੇ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਨੂੰ ਵੀ ਲਾਈਵ ਹੋ ਕੇ ਦੱਸਤਾ। ਡੀਜੀਪੀ ਜਿਹੜਾ ਸਾਡਾ ਗੌਰਵ ਯਾਦਵ ਹੈ, ਉਹਨਾਂ ਨੂੰ ਵੀ ਮੈਂ ਮੈਸੇਜ ਕਰਕੇ ਤੇ ਵੀਡੀਓ ਪਾਤੀ ਹੈ। ਔਰ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਸਾਡੇ ਪੰਜਾਬ ਨੇ, ਉਹਨਾਂ ਨੂੰ ਵੀ ਮੈਂ ਪਾਤੀ ਹੈ ਵੀ ਤੁਸੀਂ 500 ਰੁਪਏ ਸੈਂਕੜਾ ਰੇਤਾ ਦੇਣਾ ਸੀ, ਲੋਕਾਂ ਨਾਲ ਵਾਅਦਾ ਕੀਤਾ ਸੀ। ਕਿਆ 500 ਰੁਪਏ ਸੈਂਕੜਾ ਜਿਹੜਾ ਰੇਤਾ ਦੇਣਾ ਹੈ, ਲੋਕਾਂ ਦੀ ਏ ਕਲਾਸ ਜ਼ਮੀਨ ਜਿਹੜੀ ਹੈ, ਐਗਰੀਕਲਚਰ ਜ਼ਮੀਨ ਜਿਹੜੀ ਹੈ, ਉਹਨੂੰ ਪੁੱਟ ਕੇ ਉਹਦੇ ਥੱਲੋਂ ਦੀ ਰੇਤਾ ਕੱਢ ਕੇ ਇਹ ਕਿਹੜਾ 500 ਰੁਪਏ ਸੈਂਕੜਾ ਰੇਤਾ ਦੇਣਾ ਸੀ ਤੁਸੀਂ? ਫਿਰ ਲੋਕਾਂ ਨਾਲ ਬਿਲਕੁਲ ਝੂਠ ਬੋਲਿਆ, ਹਜ਼ਾਰ ਹਜ਼ਾਰ ਰੁਪਇਆ ਜਨਾਨੀਆਂ ਨੂੰ ਦੇਣਾ ਹੈ। ਹੁਣ ਅਜੇ ਤੁਹਾਡੇ ਸਾਹਮਣੇ 20 ਤਰੀਕ ਨੂੰ ਇਲੈਕਸ਼ਨ ਹੋਣਾ, ਜਿਹੜੇ ਵੋਟਾਂ ਪੈਣੀਆਂ ਨੇ, ਡੇਰਾ ਬਾਬਾ ਨਾਨਕ, ਫਿਰ ਗਿੱਦੜਬਾਹਾ, ਫਿਰ ਚੱਬੇਵਾਲ, ਫਿਰ ਉੱਥੇ ਪੈਣੀਆਂ ਸੰਗਰੂਰ ਪੈਣੀਆਂ ਨੇ, ਬਰਨਾਲੇ ਪੈਣੀਆਂ ਨੇ। ਇਹ ਬਿਲਕੁਲ ਝੂਠ ਬੋਲਦੇ ਆ। ਹੁਣ ਇਹ ਕਹਿ ਰਿਹਾ ਸੀ, ਕੇਜਰੀਵਾਲ ਕਹਿ ਰਿਹਾ ਸੀ, ਅਸੀਂ ਜੀ ਉੱਥੇ ਆਈਟੀਆਈ ਬਣਾ ਦੇਣੀ ਹੈ, ਤੇ ਨਾਲ ਹੀ ਸੁੱਖੀ ਰੰਧਾਵਾ ਕਹਿ ਰਿਹਾ ਸੀ ਕਿ ਆਈਟੀਆਈ ਜਿਹੜੀ ਬਣਾਉਣੀ ਉਹ ਤੇ ਆਲਰੇਡੀ 1980 ਦੀ ਅਸੀਂ ਬਣਾਈ ਦੀ ਹੈ। ਫਿਰ ਉਹ ਕਹਿ ਰਿਹਾ ਸੀ ਅਸੀਂ ਸ਼ੂਗਰ ਮਿਲ ਲਾ ਦੇਣੀ ਹੈ, ਤੇ ਰੰਧਾਵਾ ਸਾਹਿਬ ਨੇ ਨਾਲ ਹੀ ਜਵਾਬ ਦੇ ਦਿੱਤਾ ਕਿ ਸ਼ੂਗਰ ਮਿਲ ਤੇ ਅਸੀਂ ਆਪਣੇ ਟਾਈਮ ਦੀ ਲਾਤੀ ਤੇ ਤੁਹਾਡੇ ਕੋਲ ਅੱਗੇ ਕੰਪਲੀਟ ਨਹੀਂ ਹੋਈ ਤੇ ਸਾਡਾ ਕੀ ਕਸੂਰ ਹੈ? ਫਿਰ ਉਹ ਕਹਿ ਰਿਹਾ ਬਾਇਓਗੈਸ ਦਾ ਜਿਹੜਾ ਪਲਾਂਟ ਹੈ ਉਹ ਅਸੀਂ ਲਾ ਦੇਣਾ ਹੈ। ਉਹ ਬਾਇਓਗੈਸ ਦਾ ਜਿਹੜਾ ਪਲਾਂਟ ਹੈ ਉਹ ਤੇ ਬਟਾਲੇ ਦੇ ਵਿੱਚ ਆਲਰੇਡੀ ਸਾਡੀ ਸਰਕਾਰ